ਇਹ ਹੈ ਜੀ ਕੇਲੇ ਦਾ ਪਲਾਂਟ। ਤੁਹਾਨੂੰ ਸਾਲਾਂ ਪੁਰਾਣੀ ਧਾਂਤ ਦੀ ਸਮੱਸਿਆ ਹੈ, ਸੁਪਨ ਦੋਸ਼ ਦੀ ਸਮੱਸਿਆ ਜਾਂ ਸਾਡੀਆਂ ਭੈਣਾਂ ਨੂੰ ਲਕੋਰੀਆ ਹੈ। ਤੁਸੀਂ ਸਾਲ ਬਰ ਸਾਲ ਦਵਾਈ ਖਾਂਦੇ ਹੋ, ਤੁਹਾਨੂੰ ਫਰਕ ਨਹੀਂ ਪੈਂਦਾ, ਤੁਸੀਂ ਦਵਾਈਆਂ ਵੀ ਛੱਡ ਚੁੱਕੇ ਹੋ ਪਰੇਸ਼ਾਨ ਹੋ ਕੇ। ਜਦ ਇਹ ਸਮੱਸਿਆ ਹੁੰਦੀ ਹੈ ਤੇ ਪੁਰਸ਼ ਜਿਹੜੇ ਨੇ ਉਹ ਦਿਨ ਪਰ ਦਿਨ ਕਮਜ਼ੋਰ ਹੁੰਦੇ ਜਾਂਦੇ ਨੇ, ਉਹਨਾਂ ਦੇ ਹੱਡੀਆਂ 'ਚ ਵੀਕਨੈਸ ਆ ਜਾਂਦੀ ਹੈ, ਕਮਜ਼ੋਰੀ ਬਹੁਤ ਜ਼ਿਆਦਾ ਫੀਲ ਹੁੰਦੀ ਹੈ, ਸਾਡੀਆਂ ਭੈਣਾਂ ਦੇ ਚਿਹਰੇ ਤੋਂ ਗਲੋ ਖਤਮ ਹੋ ਜਾਂਦੀ ਹੈ, ਸੁੱਕਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮਾਸ ਦੇ ਵਿੱਚ ਚਿਹਰੇ ਤੇ ਝੁਰੜੀਆਂ ਪੈ ਜਾਂਦੀਆਂ ਨੇ। ਇਹ ਸਾਰੇ ਕਾਰਨ ਜਿਹੜੇ ਲਕੋਰੀਏ ਦੇ ਤੇ ਧਾਂਤ ਦੀ ਸਮੱਸਿਆ ਦੇ ਹੁੰਦੇ ਨੇ। ਹੁਣ ਤੁਸੀਂ ਇਹਨੂੰ ਵਰਤਣਾ ਕਿਵੇਂ ਹੈ, ਉਹ ਧਿਆਨ ਦਿਓ ਜੀ। ਮੈਂ ਪਹਿਲਾਂ ਬੇਨਤੀ ਕਰ ਦਿਆਂ ਆਪ ਸਾਰਿਆਂ ਨੂੰ, ਜਿੰਨੀ ਮਾਤਰਾ 'ਚ ਤੁਹਾਨੂੰ ਦੱਸਾਂਗੇ, ਸਿਰਫ ਮੇਰੇ ਵੀਰੋ, ਮੇਰੀਓ ਭੈਣੋ, ਓਨੀ ਕੁ ਮਾਤਰਾ 'ਚ ਇਹਨੂੰ ਵਰਤਿਓ। ਤੁਸੀਂ ਇਸ ਨੂੰ ਜ਼ਰੂਰਤ ਤੋਂ ਜ਼ਿਆਦਾ ਵਰਤ ਲਿਆ ਤਾਂ ਪੁਰਸ਼ ਨਾਮਰਦ ਹੋ ਸਕਦੇ ਨੇ ਤੇ ਸਾਡੀਆਂ ਭੈਣਾਂ ਨੂੰ ਵੀ ਇਹ ਸਮੱਸਿਆ ਆ ਸਕਦੀ ਹੈ। ਫਿਰ ਸੁਣ ਲਓ ਜੀ, ਜ਼ਿਆਦਾ ਮਾਤਰਾ 'ਚ ਜ਼ਿਆਦਾ ਲੰਮਾ ਸਮਾਂ ਵਰਤ ਲਿਆ ਜਾਂ ਤੁਸੀਂ ਜਲਦੀ ਠੀਕ ਹੋਣ ਦੇ ਚੱਕਰ 'ਚ ਜ਼ਿਆਦਾ ਮਾਤਰਾ 'ਚ ਇਹਨੂੰ ਵਰਤ ਲਿਆ ਤਾਂ ਤੁਸੀਂ ਨਾਮਰਦ ਹੋ ਸਕਦੇ ਹੋ, ਸਾਡੀਆਂ ਭੈਣਾਂ ਨੂੰ ਵੀ ਸਮੱਸਿਆ ਆ ਸਕਦੀ ਹੈ। ਜਿਸ ਕਰਕੇ ਮੈਂ ਆਪ ਜੀ ਨੂੰ ਅਪੀਲ ਕਰਦਾ ਹਾਂ, ਦਰਖਾਸਤ ਕਰਦਾ ਹਾਂ, ਕਿਰਪਾ ਕਰਕੇ ਜਿਸ ਮਾਤਰਾ ਦੇ ਵਿੱਚ ਆਪ ਜੀ ਨੂੰ ਦੱਸਾਂਗੇ, ਉਸੇ ਮਾਤਰਾ 'ਚ ਆਪ ਜੀ ਨੇ ਇਸ ਦਾ ਯੂਜ਼ ਕਰਨਾ ਹੈ। ਹੁਣ ਇਹਨੂੰ ਵਰਤਣਾ ਕਿਵੇਂ ਹੈ? ਦੇਖੋ ਜੀ, ਇਹਦੀ ਜੜ ਹੈ ਕੇਲੇ ਦੀ। ਇਹਦੀ ਜੜ ਤੁਸੀਂ ਲਾਹੋਗੇ ਤਾਂ ਇਹਦੇ ਵਿੱਚੋਂ ਚਿੱਟੀ ਜਿਹੀ ਪੋਰੀ ਨਿਕਲੇਗੀ। ਉਸ ਚਿੱਟੀ ਪੋਰੀ ਨੂੰ ਤੁਸੀਂ ਇਮਾਮ ਦਸਤੇ 'ਚ ਕੁੱਟਣਾ ਹੈ, ਓਨੀ ਕੁ ਪਾਇਓ ਜਿਹਦੇ ਵਿੱਚੋਂ ਇੱਕ ਛੋਟਾ ਚਮਚ ਰਸ ਦਾ ਨਿਕਲ ਆਵੇ, ਇੱਕ ਛੋਟਾ ਚਮਚ ਰਸ ਦਾ ਨਿਕਲ ਆਵੇ, ਓਨੀ ਓ ਕੱਟ ਕੇ ਪਾਉਣੀ ਹੈ। ਤਾਂ ਉਸ ਰਸ ਨੂੰ ਤੁਸੀਂ ਸਵੇਰੇ ਖਾਲੀ ਪੇਟ ਲੈਣਾ ਜੀ, ਤਾਜ਼ੇ ਪਾਣੀ ਦੇ ਨਾਲ। ਪੌਣੇ ਘੰਟੇ ਤੱਕ ਤੁਸੀਂ ਕੁਛ ਨਹੀਂ ਖਾਣਾ ਜੀ। ਇਸੇ ਤਰ੍ਹਾਂ ਭੈਣਾਂ ਨੇ ਵੀ ਇਸੇ ਤਰੀਕੇ ਨਾਲ ਉਹਨੂੰ ਲੈਣਾ, ਜਿਸ ਤਰੀਕੇ ਨਾਲ ਪੁਰਸ਼ਾਂ ਨੇ ਇਸਤੇਮਾਲ ਕਰਨਾ ਹੈ, ਛੋਟਾ ਚਮਚ ਇੱਕ ਤਾਜ਼ੇ ਪਾਣੀ ਨਾਲ, ਠੀਕ ਹੈ ਜੀ। ਇਹ ਸਵੇਰੇ ਇੱਕ ਟਾਈਮ ਹੀ ਲੈਣਾ ਹੈ, ਇਹਨੂੰ ਦੋ ਟਾਈਮ ਨਹੀਂ ਵਰਤਣਾ ਜੀ, ਇੱਕ ਟਾਈਮ ਹੀ ਵਰਤਣਾ ਹੈ। ਤੇ ਉਹਦੇ ਵਿੱਚ ਤੁਸੀਂ ਗਰਮ ਚੀਜ਼ਾਂ ਬਿਲਕੁਲ ਛੱਡ ਦਿਓ, ਜਿੰਨੇ ਪ੍ਰਕਾਰ ਦੀਆਂ ਤੁਹਾਨੂੰ ਲੱਗਦਾ ਵੀ ਇਹਦੀ ਤਸੀਰ ਗਰਮ ਹੋ ਸਕਦੀ ਹੈ। ਜਿੰਨਾ ਦਿਨ ਇਹਨੂੰ ਤੁਸੀਂ ਵਰਤਣਾ, ਇਹਦਾ ਸੇਵਨ ਕਰਨਾ, ਓਨੇ ਦਿਨ ਉਹ ਗਰਮ ਚੀਜ਼ਾਂ ਛੱਡ ਦਿਓ, ਚਾਹ ਛੱਡ ਦਿਓ ਤੇ ਜਿੰਨੀਆਂ ਮੈਦੇ ਤੋਂ ਬਣੀਆਂ ਚੀਜ਼ਾਂ ਨੇ ਉਹ ਛੱਡ ਦਿਓ, ਗਰਮ ਮਸਾਲੇ ਛੱਡ ਦਿਓ, ਗਰਮ ਸਬਜ਼ੀਆਂ। ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਤਕਰੀਬਨ ਤਕਰੀਬਨ ਵੀ ਕਿਹੜੀ ਚੀਜ਼ ਸਾਡੇ ਸਰੀਰ ਲਈ ਜ਼ਿਆਦਾ ਗਰਮ ਹੈ ਜਾਂ ਇਹਦੀ ਤਸੀਰ ਗਰਮ ਹੈ। ਤੇ ਇਹਨੂੰ ਸਿਰਫ ਤੁਸੀਂ 3 ਜਾਂ 4 ਦਿਨ ਵਰਤਣਾ ਹੈ, 3-4 ਦਿਨ ਤੋਂ ਵੱਧ ਨਹੀਂ ਵਰਤਣਾ। ਜਦ ਤੁਹਾਡੀ ਬਿਮਾਰੀ ਠੀਕ ਹੋ ਗਈ, ਤੁਹਾਨੂੰ ਲੱਗਦਾ ਵੀ ਥੋੜ੍ਹੀ ਬਹੁਤ ਕਸਰ ਹੈ, ਤਾਂ ਤੁਸੀਂ 1 ਜਾਂ 2 ਦਿਨ ਹੋਰ ਇਸ ਨੂੰ ਫਾਲਤੂ ਵਰਤ ਸਕਦੇ ਹੋ ਉਸੇ ਮਾਤਰਾ 'ਚ, ਜਿਸ ਮਾਤਰਾ 'ਚ ਤੁਹਾਨੂੰ ਦੱਸਿਆ ਹੈ। ਜੇ ਜ਼ਿਆਦਾ ਮਾਤਰਾ 'ਚ ਲਓਗੇ, ਆਪ ਸਾਰਿਆਂ ਨੂੰ ਫਿਰ ਗੁਜ਼ਾਰਿਸ਼ ਹੈ, ਵੀਰਾਂ ਨੂੰ ਵੀ, ਭੈਣਾਂ ਨੂੰ ਵੀ, ਜ਼ਿਆਦਾ ਮਾਤਰਾ 'ਚ ਇਸ ਦਾ ਸੇਵਨ ਕਰਨ ਦੇ ਨਾਲ ਸਾਡੇ ਵੀਰ ਆ ਜਿਹੜੇ ਉਹ ਨਾਮਰਦ ਹੋ ਸਕਦੇ ਨੇ, ਭੈਣਾਂ ਨੂੰ ਵੀ ਇਹ ਸਮੱਸਿਆ ਆ ਸਕਦੀ ਹੈ। ਇਸ ਕਰਕੇ ਇਹਨੂੰ ਸਹੀ ਮਾਤਰਾ 'ਚ ਵਰਤੋ, ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਆਲੇ ਦੁਆਲੇ ਮੈਡੀਸਨ ਪਲਾਂਟ ਜ਼ਰੂਰ ਲਗਾਓ ਤੇ ਕੁਦਰਤ ਨਾਲ ਜੁੜੋ। ਆਪ ਸਾਰੇ ਆਪਣੀ ਸਿਹਤ ਦਾ ਧਿਆਨ ਰੱਖੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।